ਬੜੇ ਦਿਲ 'ਚ ਗੱਲ ਆਉਂਦੀ ਹੈ ਕਿ ਜੇ ਸਿੱਧੂ ਹੁੰਦਾ ਤੇ ਸਿੱਧੂ ਨੇ ਜੇ ਜਿਹੋ ਜਿਹੇ ਸ਼ੋਅ ਅੱਜ ਦੀ ਡੇਟ 'ਚ ਸਾਰੇ ਕਲਾਕਾਰ ਲਾ ਰਹੇ ਨੇ ਜਾਂ ਜਿਹੜੇ ਜਿਹੜੇ ਮੇਰੇ ਵੀਰ ਭਰਾ ਸਿੰਗਰ ਲਾ ਰਹੇ ਨੇ, ਜੇ ਉਹ ਹੁੰਦਾ ਤਾਂ ਕਿਆ ਲੈਵਲ ਹੋਣਾ ਸੀ।
ਹੂੰ
ਸਿੱਧੂ ਪਹਿਲਾਂ ਬਿਲਬੋਰਡ ਤੇ ਸਿੱਧੂ ਛਾਇਆ ਰਿਹਾ, ਹੁਣ ਦਿਲਜੀਤ, ਕਰਨ ਔਜਲਾ, ਸ਼ੁਭ,
ਹੂੰ ਬਿਲਕੁਲ। ਅਸਲ 'ਚ ਨਾ ਸਿੱਧੂ ਇੱਕ ਰਸਤਾ ਖੋਲ ਗਿਆ ਮੈਨੂੰ ਲੱਗਦਾ ਬਿੱਲ ਬੋਰਡ ਦਾ।
ਰਸਤਾ ਖੋਲ ਗਿਆ। ਬਿਲਕੁਲ।
ਹੁਣ ਲਗਾਤਾਰ ਆਪਣੇ ਜਿਹੜੇ ਪੰਜਾਬੀ ਹੋਰ ਹੈਗੇ ਆ।
ਨਹੀਂ, ਖੈਰ ਉਹ ਉਹਦਾ ਆਪਦਾ ਟੈਲੈਂਟ ਸੀਗਾ, ਪਰ ਆਪਾਂ ਕਿਸੇ ਦੇ ਟੈਲੈਂਟ ਨੂੰ ਘੱਟ ਨਹੀਂ ਕਹਿ ਰਹੇ, ਪਰ ਕਿਆ ਦਿਲਜੀਤ ਨੇ ਆਪਦੀ ਵਾਹ ਵਾਹੀ ਕਮਾਈ ਹੈ ਯਾਰ, ਕਿਆ ਇੱਜ਼ਤ ਕਮਾਈ ਹੈ ਦਿਲਜੀਤ ਨੇ।
ਹੂੰ ਬਿਲਕੁਲ ਬਿਲਕੁਲ।
ਇਹੋ ਜਿਹੇ ਆਰਟਿਸਟ ਮੈਨੂੰ ਨਹੀਂ ਲੱਗਦਾ ਕਿ ਬੜੇ ਲੰਮੇ ਟਾਈਮ ਤੋਂ ਇੰਨੀ ਹਲੀਮੀ ਵਾਲਾ ਆਰਟਿਸਟ ਕਿਸੇ ਨੇ ਵੇਖਿਆ ਹੋਊਗਾ।
ਹੂੰ
ਉਹ ਮੈਨੂੰ ਗਾਣਾ ਯਾਦ ਆ ਜਾਂਦਾ, ਖਾਨਾਂ ਵਿੱਚ ਬਹਿੰਦਾ ਸਰਦਾਰ ਗੋਰੀਏ, ਹਨਾ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ।
ਹੂੰ ਮਿੱਠਾ ਬੋਲਦਾ ਦਾ ਪਿਆਰ ਗੋਰੀਏ।
ਕਿਆ ਗਾਣੇ, ਮਤਲਬ ਤੁਸੀਂ ਚੈੱਕ ਕਰੋ, ਇੱਕ ਬੀਟ ਅਲੱਗ ਹੈ, ਸ਼ੋਅ 'ਚ ਜਾਓਗੇ ਤੁਹਾਨੂੰ ਔਰਾ ਹੀ ਅਲੱਗ।